ਤੇ ਲੋਹੜੀ ਤੇ ਕਾਫੀ ਆਫਰਾਂ ਤੇ ਚੱਲ ਰਹੇ ਆ। ਇੱਧਰ ਪਜਾਮੇ ਮਿਲ ਜੂਗੇ ਜੀ, ਇੱਧਰ ਹੁੱਡੀਆਂ ਵੀ, ਗਰਮ ਹੁੱਡੀਆਂ ਵੀ ਮਿਲ ਜੂਗੀਆਂ, ਦੇਖ ਸਕਦੇ ਤੁਸੀਂ। ਤੇ ਕਾਫੀ ਸੇਲ ਲੱਗੀ ਹੋਈ ਆਫਰਾਂ ਤੇ। ਤਾਂ ਤੁਹਾਨੂੰ ਗਰਮ ਸੂਟ ਵੀ ਮਿਲ ਜੂਗੇ। ਲੋ ਜੀ, ਦੇਖ ਸਕਦੇ ਹੋ, ਗਰਮ ਸੂਟ ਲੱਗੇ ਹੋਏ ਆ ਇੱਥੇ ਲੋਹੜੀ ਤੇ। ਡੇਢ ਸੌ ਨੂੰ ਲੇਡੀਜ਼ ਜੁੱਤੀਆਂ ਇੱਥੇ ਲੱਗੀਆਂ ਹੋਈਆਂ, ਡੇਢ ਡੇਢ ਸੌ, ਦੇਖ ਸਕਦੇ ਹੋ, ਡੇਢ ਸੌ ਨੂੰ ਲੱਗੀ ਹੋਈ ਹੈ ਲੇਡੀਜ਼ ਜੁੱਤੀ। ਤੇ ਇੱਧਰ ਤਿੰਨ ਤਿੰਨ ਸੌ ਪਜਾਮੇ ਲੱਗੇ ਹੋਏ ਆ, ਜੈਂਟਸ ਪਜਾਮੇ ਤਿੰਨ ਸੌ ਲੱਗੇ ਹੋਏ ਆ, ਦੇਖ ਸਕਦੇ। ਲੋ ਜੀ, ਤਿੰਨ ਤਿੰਨ ਸੌ ਨੂੰ ਲੇਡੀਜ਼ ਪਜਾਮੇ ਲੱਗੇ ਹੋਏ ਆ ਜੀ। ਤੇ ਇੱਧਰ ਬੱਚਿਆਂ ਦੇ ਕੱਪੜੇ ਚਾਰ ਚਾਰ ਸੌ ਨੂੰ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੋਤੀ ਚੌਂਕ ਮਾਰਕੀਟ 'ਚ ਤੇ ਇੱਥੇ ਦੀਆਂ ਸੇਲਾਂ ਦਿਖਾਵਾਂਗੇ। ਸੌ ਰੁਪਏ ਤੋਂ ਸੇਲ ਸਟਾਰਟ ਵਾ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਈਓ। ਤੇ ਤੁਹਾਨੂੰ ਜੋਤੀ ਚੌਂਕ ਮਾਰਕੀਟ ਦੀ ਦੋ ਹਜ਼ਾਰ ਛੱਬੀ ਦੀ ਪਹਿਲੀ ਸੇਲ ਦਿਖਾਣੇ ਆ, ਐਤਵਾਰ ਪਹਿਲਾ ਆ, ਤੇ ਦਿਖਾਣੇ ਆ ਕਿੰਨਾ ਕੁ ਸਸਤਾ ਲੱਗਾ ਹੋਇਆ ਸਮਾਨ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੋਤੀ ਚੌਂਕ ਮਾਰਕੀਟ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਜੋਤੀ ਚੌਂਕ ਮਾਰਕੀਟ ਵਾ। ਇਹਦੇ ਵਿੱਚ ਤੁਹਾਨੂੰ ਸੇਲਾਂ ਦਿਖਾਵਾਂਗੇ ਤੇ ਪੰਜਾਹ ਪੰਜਾਹ ਤੋਂ ਵੀ ਸ਼ੁਰੂ ਸੇਲ ਵਾ। ਲੋ ਜੀ, ਦੇਖੋ, ਕਾਫੀ ਸਸਤੀਆਂ ਸੇਲਾਂ ਲੱਗੀਆਂ ਹੋਈਆਂ ਇੱਥੇ। ਸੌ ਸੌ ਨੂੰ ਕੋਟ ਵਾ, ਪੰਜਾਹ ਪੰਜਾਹ ਨੂੰ, ਦੇਖ ਸਕਦੇ ਹੋ ਤੁਸੀਂ। ਲੋ ਜੀ, ਅਸੀਂ ਪਹੁੰਚ ਗਏ ਹਾਂ ਜੋਤੀ ਚੌਂਕ ਮਾਰਕੀਟ ਤੇ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੋਤੀ ਚੌਂਕ ਮਾਰਕੀਟ ਆ ਗਈ ਆ ਤੇ ਤੁਹਾਨੂੰ ਸਾਰਾ ਹੀ ਦਿਖਾਵਾਂਗੇ ਇੱਥੇ ਕਿੰਨੀਆਂ ਕੁ ਸੇਲਾਂ ਲੱਗੀਆਂ ਹੋਈਆਂ। ਤੇ ਪਹਿਲਾਂ ਤਾਂ ਤੁਹਾਨੂੰ ਇੱਥੇ ਬੈਗ ਵੀ ਮਿਲ ਜੂਗੇ। ਤੇ ਲੋ ਜੀ, ਇੱਧਰ ਜੈਕਟਾਂ ਲੱਗੀਆਂ ਹੋਈਆਂ, ਦੇਖ ਸਕਦੇ ਆ। ਤੇ ਇੱਧਰ ਹੈਗੀਆਂ ਜੈਕਟਾਂ।
ਲੱਗੇ ਲੇਡੀਜ਼ ਟੌਪ ਸੌ ਰੁਪਿਆ, ਪਜਾਮਾ ਸੌ ਰੁਪਿਆ, ਟੌਪ।
ਲੋ ਜੀ, ਸੌ ਸੌ ਰੁਪਏ ਤੋਂ ਸੇਲਾਂ ਲੱਗੀਆਂ ਹੋਈਆਂ, ਦੇਖ ਸਕਦੇ ਤੁਸੀਂ। ਤੇ ਇੱਧਰ ਵੀ ਲੇਡੀਜ਼ ਟੋਪ ਸੌ ਸੌ ਰੁਪਏ ਲੱਗੇ ਹੋਏ ਆ, ਦੇਖ ਸਕਦੇ ਆ। ਲੋ ਜੀ, ਇੱਧਰ ਢਾਈ ਢਾਈ ਸੌ ਨੂੰ ਆ। ਲੋ ਜੀ, ਦੇਖੋ ਜੀ, ਇੱਧਰ ਢਾਈ ਢਾਈ ਸੌ ਨੂੰ ਲੱਗੇ ਹੋਏ ਆ ਕੱਪੜੇ। ਲੋ ਜੀ, ਇੱਧਰ ਵੀ ਟੋਪ ਵਗੈਰਾ ਲੱਗੇ ਹੋਏ ਆ ਡੇਢ ਡੇਢ ਸੌ ਨੂੰ। ਲੇਡੀਜ਼ ਟੋਪ ਤੁਹਾਨੂੰ ਡੇਢ ਡੇਢ ਸੌ ਨੂੰ ਮਿਲ ਜੂਗੇ ਜੀ। ਲੋ ਜੀ, ਲੋ ਜੀ, ਇੱਧਰ ਟੋਪ ਵਗੈਰਾ ਮਿਲ ਜੂਗੇ ਤੁਹਾਨੂੰ, ਡੇਢ ਡੇਢ ਸੌ ਨੂੰ ਲੱਗੇ ਹੋਏ ਆ ਟੋਪ, ਦੇਖ ਸਕਦੇ ਆ। ਤੇ ਡੇਢ ਡੇਢ ਸੌ ਨੂੰ ਇੱਥੇ ਟੋਪ ਚੱਲਦੇ ਪਏ ਆ। ਇੱਧਰ ਲੇਡੀਜ਼ ਵੀ ਕੁੜਤੇ ਵਗੈਰਾ ਮਿਲ ਜੂਗੇ ਤੁਹਾਨੂੰ, ਦੇਖ ਸਕਦੇ ਆ ਇੱਧਰ। ਲੋ ਜੀ, ਇੱਧਰ ਤੁਹਾਨੂੰ ਵੈਲਵਟ ਦੇ ਸੂਟ ਮਿਲ ਜੂਗੇ ਪੰਜ ਪੰਜ ਸੌ ਨੂੰ, ਦੇਖ ਸਕਦੇ ਆ।
ਗਰਮ ਟੋਪ ਯਾਰ।
ਵੈਲਵਟ ਦੇ ਸੂਟ ਪੰਜ ਪੰਜ ਸੌ ਨੂੰ ਮਿਲ ਜੂਗੇ ਜੀ। ਲੋ ਜੀ, ਇੱਧਰ ਵੀ ਕਾਫੀ ਗਰਮ ਕੱਪੜੇ, ਸਾਰੀ ਮਾਰਕੀਟ 'ਚ ਗਰਮ ਕੱਪੜਾ ਹੀ ਤੁਹਾਨੂੰ ਮਿਲੂਗਾ। ਕੋਟ
ਇਹ ਢਾਈ ਸੌ ਰੁਪਏ ਚੈੱਕ, ਢਾਈ ਸੌ ਰੁਪਏ ਚੈੱਕ, ਢਾਈ।
ਲੋ ਜੀ, ਇੱਧਰ ਢਾਈ ਢਾਈ ਸੌ ਨੂੰ ਲੱਗੇ ਹੋਏ ਆ। ਇੱਧਰ ਵੀ ਜੈਕਟਾਂ, ਜੈਂਟਸ ਜੈਕਟਾਂ ਤੁਹਾਨੂੰ ਮਿਲ ਜੂਗੇ ਜੀ, ਦੇਖ ਸਕਦੇ ਆ ਜੈਂਟਸ ਜੈਕਟਾਂ।
ਤੇ
ਲੇਡੀਜ਼ ਕੋਟੀ ਆਜਾ ਕਰਤਾ ਬੰਦਾ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਰੁਪਏ।
ਲੋ ਜੀ, ਲੋ ਜੀ, ਲੇਡੀਜ਼ ਕੋਟੀ ਤਿੰਨ ਸਾਢੇ ਤਿੰਨ ਸੌ ਤੁਹਾਨੂੰ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਸਾਢੇ ਤਿੰਨ ਸੌ ਲੇਡੀਜ਼ ਕੋਟੀਆਂ ਮਿਲ ਜੂਗੇ ਤੁਹਾਨੂੰ ਇੱਥੇ।
ਆਜਾ ਲੇਡੀਜ਼ ਕੋਟ, ਲੇਡੀਜ਼ ਕੋਟੀ ਸਾਢੇ ਤਿੰਨ ਸੌ ਰੁਪਏ, ਕੋਈ ਪੰਜ ਸੌ ਨਹੀਂ, ਪੰਜ ਸਾਢੇ ਤਿੰਨ ਸੌ ਰੁਪਏ।
ਲੋ ਜੀ, ਇੱਧਰ ਤੁਹਾਨੂੰ ਵੈਲਵਟ ਦੇ ਕੱਪੜੇ ਮਿਲ ਜੂਗੇ, ਉਹਨਾਂ ਦੇ ਕੱਪੜੇ ਮਿਲ ਜੂਗੇ, ਬਹੁਤ ਸਸਤੇ ਕੱਪੜੇ ਆ ਲੱਗੇ ਹੋਏ ਤੇ ਬੱਚਿਆਂ ਦੇ। ਲੋ ਜੀ, ਇੱਧਰ ਵੀ ਲੇਡੀਜ਼ ਕੋਟੀਆਂ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਤੇ ਲੋ ਜੀ, ਇੱਧਰ ਵੀ ਲੇਡੀਜ਼ ਕੋਟੀਆਂ ਕੋਟੀਆਂ ਲੱਗੀਆਂ ਹੋਈਆਂ ਆ ਸਾਰੀਆਂ, ਤੁਹਾਨੂੰ ਮਿਲ ਜੂਗੀਆਂ ਲੇਡੀਜ਼ ਕੋਟੀਆਂ। ਇੱਧਰ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ, ਬੱਚਿਆਂ ਦੇ ਕੱਪੜੇ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇੱਧਰ ਸਾਢੇ ਤਿੰਨ ਸੌ ਲੱਗੀ ਹੋਈ ਆ ਲੇਡੀਜ਼ ਕੋਟੀਆਂ, ਸਾਢੇ ਤਿੰਨ ਸੌ, ਦੇਖ ਸਕਦੇ ਆ। ਲੋ ਜੀ, ਸਾਢੇ ਤਿੰਨ ਤਿੰਨ ਸੌ ਨੂੰ ਲੇਡੀਜ਼ ਕੋਟੀਆਂ ਲੱਗੀਆਂ ਹੋਈਆਂ ਜੀ। ਲੋ ਜੀ, ਇੱਧਰ ਲੇਡੀਜ਼ ਕੋ ਕੋਟ ਵਗੈਰਾ ਵੀ ਤੁਹਾਨੂੰ ਮਿਲ ਜੂਗੇ, ਲੇਡੀਜ਼ ਕੋਟ। ਲੋ ਜੀ, ਇਹ ਲੇਡੀਜ਼ ਕੋਟ ਆ ਸਾਰੇ ਤੇ ਲੇਡੀਜ਼ ਕੋਟ ਵੀ ਮਿਲ ਜੂਗਾ ਇੱਧਰ ਤੁਹਾਨੂੰ, ਲੇਡੀਜ਼ ਕੋਟੀਆਂ ਵੀ ਮਿਲ ਜੂਗੇ ਤੁਹਾਨੂੰ। ਤੇ ਇੱਧਰ ਲੇਡੀਜ਼ ਜੈਕਟਾਂ ਵਗੈਰਾ ਕੋਟ ਮਿਲ ਜੂਗੇ ਤੁਹਾਨੂੰ ਜੀ। ਤੇ ਇੱਧਰ ਇਨਰ ਸੂਟ ਵੀ ਮਿਲ ਜੂਗੇ, ਇਨਰ ਸੂਟ ਵੀ ਲੱਗੇ ਹੋਏ ਆ। ਲੋ ਜੀ, ਇਨਰ ਸੂਟ ਵਾ। ਲੋ ਜੀ, ਇੱਧਰ ਲੇਡੀਜ਼ ਸੂਟ ਤੁਹਾਨੂੰ ਸਾਢੇ ਤਿੰਨ ਸੌ, ਸਾਢੇ ਛੇ ਸੌ ਨੂੰ ਸੇਲ ਮਿਲ ਜੂਗੀ, ਦੇਖ ਸਕਦੇ ਲਾ ਲੇਡੀਜ਼ ਸੂਟ ਲੱਗੇ ਹੋਏ ਆ ਸਾਢੇ ਤਿੰਨ ਸੌ, ਸਾਢੇ ਛੇ ਸੌ ਨੂੰ ਲੇਡੀਜ਼ ਸੂਟ ਮਿਲ ਜੂਗੇ ਤੁਹਾਨੂੰ ਜੀ। ਇੱਧਰ ਗਰਮ ਪਜਾਮੇ ਤੁਹਾਨੂੰ ਮਿਲ ਜੂਗੇ, ਗਰਮ ਪਜਾਮੇ ਲੱਗੇ ਹੋਏ ਆ, ਦੇਖ ਸਕਦੇ ਗਰਮ ਪਜਾਮੇ ਸੈੱਟ ਵਗੈਰਾ ਵੀ ਮਿਲ ਜੂਗੇ ਤੁਹਾਨੂੰ। ਤੇ ਕਮੀਜ਼ਾਂ ਵੀ, ਜੈਂਟਸ ਕਮੀਜ਼ਾਂ ਮਿਲ ਜੂਗੀਆਂ। ਇੱਧਰ ਗਰਮ ਸੂਟ ਸੈੱਟ ਬਿਲਕੁਲ ਮਿਲ ਜੂਗੇ, ਲੇਡੀਜ਼ ਗਰਮ ਸੂਟ। ਬੱਚਿਆਂ ਦੇ ਬੂਟ ਵਗੈਰਾ ਵੀ ਮਿਲ ਜੂਗੇ ਤੁਹਾਨੂੰ, ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇੱਧਰ ਵੀ ਕੋਟ ਵਗੈਰਾ। ਲੋ ਜੀ, ਕਾਫੀ ਸਸਤੇ ਮਾਰਕੀਟ ਵਾ, ਜਲੰਧਰ ਜੋਤੀ ਚੌਂਕ 'ਚ ਅਸੀਂ ਪਹੁੰਚ ਗਏ ਆ। ਤੇ ਇੱਧਰ ਵੀ ਦੋ ਦੋ ਸੌ ਨੂੰ ਸੇਲ ਲੱਗੀ ਹੋਈ ਹੈ, ਦੋ ਦੋ ਸੌ ਨੂੰ। ਤੇ ਇੱਧਰ ਵੀ ਗਰਮ ਪਜਾਮੇ ਦੋ ਦੋ ਸੌ ਨੂੰ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ। ਤੇ ਲੋ ਜੀ, ਲੋ ਜੀ, ਇੱਧਰ ਵੀ ਲੇਡੀ ਸੂਟ ਤੁਹਾਨੂੰ ਮਿਲ ਜੂਗੇ, ਲੱਗੇ ਹੋਏ ਆ ਲੇਡੀ ਸੂਟ। ਤੇ ਲੋ ਜੀ, ਸਾਢੇ ਤਿੰਨ ਤਿੰਨ ਸੌ ਨੂੰ ਲੇਡੀ ਸੂਟ ਲੱਗੇ ਹੋਏ ਆ, ਸਾਢੇ ਤਿੰਨ ਸੌ ਨੂੰ। ਤੇ ਦੇਖ ਸਕਦੇ ਸਾਢੇ ਤਿੰਨ ਸੌ ਨੂੰ ਲੇਡੀ ਸੂਟ ਇਹੋ ਲੱਗੇ ਹੋਏ। ਲੋ ਜੀ, ਸਾਢੇ ਛੇ ਸੌ ਨੂੰ ਲੱਗੇ ਹੋਏ ਆ। ਲੋ ਜੀ, ਇੱਧਰ ਸਾਢੇ ਛੇ ਸੌ ਨੂੰ ਲੱਗੇ ਹੋਏ ਆ, ਦੇਖ ਸਕਦੇ ਆ ਤੁਸੀਂ, ਸਾਢੇ ਛੇ ਸੌ ਨੂੰ ਲੱਗੇ ਹੋਏ ਆ ਲੇਡੀਜ਼। ਇੱਧਰ ਵੀ ਲੇਡੀ ਸੂਟ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਲੇਡੀ ਸੂਟ ਹੀ ਇੱਧਰ ਲੱਗੇ ਹੋਏ ਸਾਰੇ। ਤੇ ਬਹੁਤ ਸਸਤੀ ਮਾਰਕੀਟ ਵਾ। ਤੇ ਇੱਧਰ ਟੋਪ ਵਗੈਰਾ ਵੀ ਮਿਲ ਜੂਗੇ ਤੁਹਾਨੂੰ।
ਫੁਲਕਾਰੀਆਂ ਵਗੈਰਾ ਵੀ ਤੁਹਾਨੂੰ ਮਿਲ ਜੂਗੇ ਇੱਥੇ, ਦੇਖ ਸਕਦੇ।
ਪੰਜ ਸੌ ਦੇ ਆਇਓ, ਤਿੰਨ ਸੂਟ ਪੰਜ ਸੌ ਦੇ, ਨਿੱਕੇ ਨਿੱਕੇ ਬੱਚਿਆਂ ਦੇ।
ਲੋ ਜੀ, ਇੱਧਰ ਸੌ ਲੋ ਜੀ, ਸੂਟ ਹੀ ਲੱਗੇ ਹੋਏ ਆ। ਲੋਹੜੀ ਤੇ ਬਹੁਤ ਸਾਰੇ ਆਫਰ ਲੱਗੇ ਹੋਏ ਆ। ਜਿੱਦਾਂ ਤੁਹਾਨੂੰ ਕੋ ਪਤਾ ਲੋਹੜੀ ਆ, ਲੋਹੜੀ ਤੇ ਆਫਰ ਬਹੁਤ ਸੋਹਣੇ ਲੱਗੇ ਹੋਏ ਆ। ਆਫਰ ਗਰਮ ਸੂਟ ਵੀ ਤੁਹਾਨੂੰ ਮਿਲ ਜੂਗੇ। ਇੱਧਰ ਬੂਟ ਵਗੈਰਾ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਸਾਹਮਣੇ ਬੂਟ ਲੱਗੇ ਹੋਏ ਆ ਤੇ ਬੂਟ ਵੀ ਤੁਹਾਨੂੰ ਮਿਲ ਜੂਗੇ ਜੀ।
ਕੁੜੀਆਂ ਦੋ ਮੇਰੀਆਂ।
ਲੋ ਜੀ, ਇੱਧਰ ਲੇਡੀਜ਼ ਬੂਟ, ਜੈਂਟਸ ਬੂਟ, ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬੂਟ ਮਿਲ ਜੂਗੇ। ਇੱਧਰ ਵੀ ਪੰਜਾਬੀ ਜੁੱਤੀਆਂ ਤੁਹਾਨੂੰ ਮਿਲ ਜੂਗੇ, ਡੇਢ ਡੇਢ ਸੌ ਨੂੰ ਲੱਗੀਆਂ ਹੋਈਆਂ ਪੰਜਾਬੀ ਜੁੱਤੀਆਂ। ਕਾਫੀ ਲੋਹੜੀ ਤੇ ਆਫਰ ਲੱਗੇ ਹੋਏ ਆ, ਦੇਖ ਸਕਦੇ ਆ। ਲੋ ਜੀ, ਤੇ ਇੱਧਰ ਲੇਡੀਜ਼ ਜੁੱਤੀਆਂ ਲੱਗੀਆਂ ਹੋਈਆਂ ਆ, ਡੇਢ ਸੌ ਨੂੰ ਲੇਡੀਜ਼ ਜੁੱਤੀਆਂ ਇੱਥੇ ਲੱਗੀਆਂ ਹੋਈਆਂ, ਡੇਢ ਡੇਢ ਸੌ, ਦੇਖ ਸਕਦੇ ਆ, ਡੇਢ ਸੌ ਨੂੰ ਲੱਗੀ ਹੋਈ ਹੈ ਲੇਡੀਜ਼ ਜੁੱਤੀ। ਤੇ ਇੱਧਰ ਤਿੰਨ ਤਿੰਨ ਸੌ ਪਜਾਮੇ ਲੱਗੇ ਹੋਏ ਆ, ਜੈਂਟਸ ਪਜਾਮੇ ਤਿੰਨ ਸੌ ਲੱਗੇ ਹੋਏ ਆ, ਦੇਖ ਸਕਦੇ। ਲੋ ਜੀ, ਤਿੰਨ ਤਿੰਨ ਸੌ ਨੂੰ ਲੇਡੀਜ਼ ਪਜਾਮੇ ਲੱਗੇ ਹੋਏ ਆ ਜੀ। ਤੇ ਇੱਧਰ ਬੱਚਿਆਂ ਦੇ ਕੱਪੜੇ ਚਾਰ ਚਾਰ ਸੌ ਨੂੰ ਵਗੈਰਾ ਸੂਟ ਵੀ ਮਿਲ ਜੂਗਾ, ਗਰਮ ਗਰਮ ਕਮੀਜ਼ਾਂ ਮਿਲ ਜੂਗੀਆਂ, ਇੱਧਰ ਟੋਪ ਵਗੈਰਾ ਮਿਲ ਜੂਗੇ। ਲੋ ਜੀ, ਲੇਡੀਜ਼ ਪਜਾਮੇ ਪਜਾਮੇ ਵੀ ਤੁਹਾਨੂੰ ਮਿਲ ਜੂਗੇ। ਤੇ ਤਿੰਨ ਤਿੰਨ ਸੌ ਗਰਮ ਪਜਾ ਸ਼ਰਟਾਂ ਲੱਗੀਆਂ ਹੋਈਆਂ, ਜੈਂਟਸ ਗਰਮ ਸ਼ਰਟਾਂ ਤਿੰਨ ਤਿੰਨ ਸੌ ਨੂੰ ਲੱਗੀਆਂ ਹੋਈਆਂ, ਦੇਖ ਸਕਦੇ ਆ। ਤੇ ਲੋ ਜੀ, ਇੱਧਰ ਵੀ ਲੋ ਜੀ, ਇੱਧਰ ਤਿੰਨ ਤਿੰਨ ਚਾਰ ਚਾਰ ਸੌ ਨੂੰ ਲੱਗੇ ਹੋਏ ਆ ਜੀ ਸੂਟ। ਇੱਧਰ ਵੀ ਵੈਲਵਟ ਦੇ ਸੂਟ ਤੁਹਾਨੂੰ ਮਿਲ ਜੂਗੇ, ਦੇਖੋ ਜੀ, ਇੱਧਰ ਵੈਲਵਟ ਦੇ ਸੂਟ ਮਿਲ ਜੂਗੇ ਤੁਹਾਨੂੰ, ਕਾਫੀ ਸਸਤੇ ਲੱਗੇ ਹੋਏ ਆ, ਤੇ ਦੇਖ ਸਕਦੇ ਹੋ ਤੁਸੀਂ, ਪੰਜ ਪੰਜ ਸੌ ਨੂੰ ਲੱਗੇ ਹੋਏ ਆ ਲੇਡੀਜ਼ ਵੈਲਵਟ ਸੂਟ, ਨਾਲ ਸ਼ੋ ਸ਼ੋਲ। ਬੱਚਿਆਂ ਨੇ ਜੈ ਬਿਨਾਂ ਬਾਜੂ ਵਾਲੇ ਤਿੰਨ ਤਿੰਨ ਸੌ ਦੀਆਂ ਜੈਕਟਾਂ ਲੱਗੀਆਂ ਹੋਈਆਂ ਆ। ਤੇ ਇੱਧਰ ਵੀ ਕਾਫੀ ਕੱਪੜੇ, ਇੱਧਰ ਵੀ ਨਾਈਟ ਸੂਟ ਲੱਗੇ ਹੋਏ ਆ, ਦੇਖ ਸਕਦੇ ਆ ਨਾਈਟ ਸੂਟ ਇੱਧਰ ਵੀ। ਤੇ ਕਾਫੀ ਸੇਲਾਂ ਲੱਗੀਆਂ ਹੋਈਆਂ ਲੋਹੜੀ ਤੇ, ਕਾਫੀ ਆਫਰ ਚੱਲਦੇ ਪਏ। ਵੀ ਗਰਮ ਸੂਟ ਮਿਲ ਜੂਗੇ ਤੁਹਾਨੂੰ, ਦੇਖ ਸਕਦੇ ਸਾਹਮਣੇ ਗਰਮ ਸੂਟ ਲੱਗੇ ਹੋਏ, ਲੇਡੀਜ਼ ਗਰਮ ਸੂਟ। ਇੱਧਰ ਵੀ ਤੁਹਾਨੂੰ ਲੇਡੀਜ਼ ਸੂਟ ਮਿਲ ਜੂਗੇ, ਕਾਫੀ ਲੋਹੜੀ ਤੇ ਆਫਰ ਕਾਫੀ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਗਰਮ ਸੂਟ ਵੀ ਇੱਧਰ ਮਿਲ ਜੂਗੇ ਤੁਹਾਨੂੰ ਅੱਗੇ। ਲੋ ਜੀ, ਤੇ ਛੇ ਛੇ ਸੌ, ਸਾਢੇ ਤਿੰਨ ਸੌ ਦਾ, ਛੇ ਸੌ ਦਾ ਸੂਟ। ਇਹ ਦੇਖੋ ਗਰਮ ਸੂਟ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ ਗਰਮ ਸੂਟ। ਲਓ ਜੀ, ਤੇ ਕਾਫੀ ਆਫਰਾਂ ਤੇ ਲੱਗੇ ਹੋਏ ਆ ਜੀ। ਲੋ ਜੀ, ਸ਼ੋਲ ਵਗੈਰਾ ਤੁਹਾਨੂੰ ਮਿਲ ਜੂਗੇ ਜੀ, ਸ਼ੋਲ ਲੱਗੇ ਹੋਏ ਦੋ ਦੋ ਸੌ ਨੂੰ। ਲੋ ਜੀ, ਕਾਫੀ ਆਫਰਾਂ ਤੇ ਲੱਗੇ ਹੋਏ ਆ ਕੱਪੜੇ ਇੱਥੇ। ਤੇ ਦੀਵਾਲੀ ਕਰਕੇ ਲੋਹੜੀ ਤੇ ਕਾਫੀ ਤੁਹਾਨੂੰ ਆਫਰਾਂ ਤੇ ਇੱਥੇ ਮਿਲ ਜੂਗਾ, ਕਿਉਂਕਿ ਸਾਲ ਦਾ ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ ਵਾ, ਪਹਿਲਾ ਐਤਵਾਰ ਵਾ, ਦੇਖ ਸਕਦੇ ਕਾਫੀ ਸੇਲਾਂ ਲੱਗੀਆਂ ਹੋਈਆਂ।
ਪਜਾਮੇ, ਟਰੈਕ ਸੂਟ ਲਓ, ਜੈਕਟਾਂ ਲਓ, ਪਜਾਮੇ ਲਓ।
ਲੋ ਜੀ, ਤੇ ਇੱਧਰ ਤੁਹਾਨੂੰ ਗਰਮ ਚਾਦਰਾਂ ਵੀ ਮਿਲ ਜੂਗੀਆਂ, ਦੇਖ ਸਕਦੇ ਹੋ। ਗਰਮ ਚਾਦਰਾਂ ਵੀ ਤੁਹਾਨੂੰ ਇੱਥੇ ਮਿਲ ਜੂਗੀਆਂ, ਸੇਲ ਦੇ ਵਿੱਚ ਲੱਗੀਆਂ ਹੋਈਆਂ ਗਰਮ ਚਾਦਰਾਂ, ਦੇਖ ਸਕਦੇ। ਲਓ ਜੀ, ਤੇ ਲੋਹੜੀ ਤੇ ਕਾਫੀ ਆਫਰ ਲੱਗੇ ਹੋਏ ਆ, ਆਓ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਲਓ ਜੀ, ਇੱਧਰ ਵੀ ਕਾਫੀ ਆਫਰਾਂ ਤੇ ਲੱਗੇ ਹੋਏ ਆ। ਤੇ ਲਓ ਜੀ, ਇੱਧਰ ਜੈਂਟਸ ਪਜਾਮੇ ਵੀ ਤੁਹਾਨੂੰ ਮਿਲ ਜੂਗੇ, ਜੈਂਟਸ ਪਜਾਮੇ ਕਾਫੀ ਆਫਰਾਂ ਤੇ ਲੱਗੇ ਹੋਏ ਆ ਜੀ।
ਜਿਹੜਾ ਕੰਮ ਕਰਦਾ ਹੀ ਭਈਆ।
ਲਓ ਜੀ, ਇੱਧਰ ਡੇਢ ਡੇਢ ਸੌ ਨੂੰ ਪਜਾਮੇ ਲੱਗੇ ਹੋਏ ਆ, ਗਰਮ ਪਜਾਮੇ ਡੇਢ ਸੌ ਨੂੰ। ਤੇ ਇੱਧਰ ਵੀ ਡੇਢ ਸੌ ਨੂੰ ਲੱਗੇ ਹੋਏ ਆ। ਤੇ ਇੱਧਰ ਵੀ ਕੋਟੀ ਸਾਢੇ ਤਿੰਨ ਤਿੰਨ ਸੌ ਨੂੰ ਕੋਟੀਆਂ ਲੱਗੀਆਂ ਹੋਈਆਂ, ਦੇਖ ਸਕਦੇ ਆ। ਰੇਟ ਲਿਖੇ ਹੋਏ ਤਿੰਨ ਸੌ, ਸਾਢੇ ਤਿੰਨ ਸੌ ਨੂੰ ਕੋਟੀਆਂ ਲੱਗੀਆਂ ਹੋਈਆਂ ਜੀ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਤੇ ਕਾਫੀ ਆਫਰਾਂ ਤੇ ਲੱਗੇ ਹੋਏ ਆ ਕੱਪੜੇ, ਦੇਖ ਸਕਦੇ ਹੋ। ਕੋਟੀਆਂ ਮਿਲ ਜੂਗੇ ਸਾਢੇ ਤਿੰਨ ਤਿੰਨ ਸੌ ਨੂੰ ਲੱਗੀਆਂ ਹੋਈਆਂ ਲੇਡੀਜ਼ ਕੋਟੀਆਂ। ਤੇ ਇੱਧਰ ਸਾਹਮਣੇ ਵੀ ਸੂਟ ਲੱਗੇ ਹੋਏ ਆ ਤੇ ਗਰਮ ਸੂਟ ਇੱਥੇ ਤੁਹਾਨੂੰ ਮਿਲ ਜੂਗੇ ਪੰਜ ਪੰਜ ਸੌ ਨੂੰ। ਇੱਧਰ ਢਾਈ ਢਾਈ ਸੌ ਨੂੰ ਪਜਾਮਾ ਲੱਗਾ ਹੋਇਆ ਹੈ, ਇੱਧਰ ਦੋ ਦੋ ਸੌ ਨੂੰ ਪਜਾਮਾ ਲੱਗਾ ਹੋਇਆ ਹੈ, ਦੇਖ ਸਕਦੇ ਹੋ। ਤੇ ਕਾਫੀ ਆਫਰਾਂ ਤੇ ਚੱਲਦੇ ਪਏ ਆ ਕੱਪੜੇ। ਲੋ ਜੀ, ਇੱਥੇ ਜੈਂਟਸ ਪੈਂਟਾਂ ਤੁਹਾਨੂੰ ਮਿਲ ਜੂਗੇ, ਸੂਟ ਮਿਲ ਜੂਗੇ, ਕਾਫੀ ਆਫਰਾਂ ਤੇ ਲੱਗੇ ਹੋਏ ਗਰਮ ਸੂਟ ਮਿਲ ਜੂਗੇ। ਤੇ ਕਾਫੀ ਸੇਲਾਂ ਲੱਗੀਆਂ ਹੋਈਆਂ ਇੱਧਰ ਪਈ। ਲਓ ਜੀ, ਤੇ ਪਜਾਮੇ ਮਿਲ ਜੂਗੇ ਤੁਹਾਨੂੰ ਜੀ ਇੱਥੇ। ਜੈਂਟਸ ਗਰਮ ਕਮੀਜ਼ਾਂ ਮਿਲ ਜੂਗੇ ਤੁਹਾਨੂੰ। ਤੇ ਦੇਖ ਸਕਦੇ ਇੱਧਰ ਕਾਫੀ ਆਫਰਾਂ ਤੇ ਪੈਂਟਾਂ ਵੀ ਮਿਲ ਜੂਗੇ ਜੈਂਟਸ ਜੀ। ਦੇ ਪੀਸ ਵੀ ਲੈ ਜਾਣੇ ਹੋਣ ਤਾਂ ਕੱਟ ਪੀਸ ਵੀ ਤੁਹਾਨੂੰ ਮਿਲ ਜੂਗੇ, ਬਹੁਤ ਸਸਤੇ ਕੱਟ ਪੀਸ ਵੀ ਲੱਗੇ ਹੋਏ ਆ। ਲਓ ਜੀ, ਕਾਫੀ ਆਫਰਾਂ ਤੇ।
ਮੇਰੇ ਕੋਲ ਰੈਡੀਮੇਡ ਹੀ ਹੈ ਸਾਰੇ। ਰੈਡੀਮੇਡ ਕੋਈ ਮਸ਼ੀਨ ਦਾ ਪਾਸੇ ਨੂੰ ਕੋਈ ਕਿੰਨੇ ਕੁ ਦੀ ਉਨੀ ਤਾਂ ਸਿਆਈ ਲੈ ਜਾਂਦੇ ਆ।
ਤਾਂ ਤੁਹਾਨੂੰ ਗਰਮ ਸੂਟ ਵੀ ਮਿਲ ਜੂਗੇ। ਲਓ ਜੀ, ਦੇਖ ਸਕਦੇ ਹੋ, ਗਰਮ ਸੂਟ ਲੱਗੇ ਹੋਏ ਆ ਇੱਥੇ ਲੋਹੜੀ ਤੇ। ਲਓ ਜੀ, ਇੱਧਰ ਗਰਮ ਸੂਟ ਤੁਹਾਨੂੰ ਮਿਲ ਜੂਗੇ, ਇੱਧਰ ਗਰਮ ਸ਼ੋਲ ਵੀ ਮਿਲ ਜੂਗੇ, ਦੇਖ ਸਕਦੇ ਗਰਮ ਸ਼ੋਲ। ਤੇ ਕਾਫੀ ਲੱਗੀਆਂ ਹੋਈਆਂ ਸੇਲਾਂ, ਦੇਖ ਸਕਦੇ ਆ। ਤੇ ਇੱਧਰ ਵੀ ਤੁਹਾਨੂੰ ਗਰਮ ਗਰਮ ਸੂਟ ਲੱਗੇ ਹੋਏ ਆ, ਦੇਖ ਸਕਦੇ ਤੁਸੀਂ। ਤੇ ਲੋਹੜੀ ਤੇ ਕਾਫੀ ਆਫਰਾਂ ਤੇ ਚੱਲ ਰਹੇ ਆ। ਇੱਧਰ ਪਜਾਮੇ ਮਿਲ ਜੂਗੇ ਜੀ, ਇੱਧਰ ਹੁੱਡੀਆਂ ਵੀ, ਗਰਮ ਹੁੱਡੀਆਂ ਵੀ ਮਿਲ ਜੂਗੀਆਂ, ਦੇਖ ਸਕਦੇ ਤੁਸੀਂ। ਤੇ ਕਾਫੀ ਸੇਲ ਲੱਗੀ ਹੋਈ ਆਫਰਾਂ ਤੇ।